Punjab ਸਰਕਾਰ ਦੇ ਵੱਲੋਂ Punjab ਨੂੰ ਨਸ਼ਾ ਮੁਕਤ ਕਰਨ ਦੇ ਲਈ ਚਲਾਈ ਮੁਹਿੰਮ ਦੇ ਤਹਿਤ ਪੁਲਿਸ ਨੇ ਮਲੋਟ ਦੇ ਕੋਲੋਂ ਤਸਕਰ ਨੂੰ 100 ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਉੱਤੇ 21 61 85 ਧਾਰਾ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਬਾਕੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਕਾਮਯਾਬੀ ਉਦੋਂ ਮਿਲੀ ਜਦੋਂ ਏਐਸਪੀ ਸਾਹਿਬ ਔਰ ਐਸਪੀ ਮਲੋਟ ਦੀ ਨਿਗਰਾਨੀ ਹੇਠ ਕਾਫੀ ਦਿਨ ਤੋਂ ਇਹਨਾਂ ਦਾ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ 'ਚ ਇਹਨਾਂ ਨੇ ਦੋ ਬੰਦਿਆਂ ਨੂੰ ਅੱਜ ਅਰੈਸਟ ਕੀਤਾ ਤੇ ਉਹਨਾਂ ਕੋਲੋਂ 100 ਗ੍ਰਾਮ ਹੈਰੋਇਨ ਅੱਜ ਇਹਨਾਂ ਨੂੰ ਮਿਲੀ ਹੈ ਅਤੇ ਅਸੀਂ ਕੇਸ ਰਜਿਸਟਰਡ ਕਰਕੇ ਉਹਨਾਂ ਤੋਂ ਅੱਗੇ ਪੁੱਛਗਿੱਛ ਕਰ ਰਹੇ ਹਾਂ।
ਸਰ, ਕੌਣ ਬੰਦੇ ਨੇ, ਕਿੱਥੋਂ ਲੈ ਕੇ ਆ ਰਹੇ ਸੀ?
ਜਿਹੜਾ ਇਹ ਮੇਨ ਸਪਲਾਇਰ ਹੈ ਕਿ ਮਿਸਟਰ ਵਾਹਿਦ ਖਾਨ, ਜੋ ਗਾਜ਼ੀਆਬਾਦ ਦਾ ਰਹਿਣ ਵਾਲਾ ਹੈ ਤੇ ਇੱਥੇ ਸਪਲਾਈ ਕਰਦਾ ਸੀ ਤੇ ਜਿਹਨੂੰ ਦਿੰਦਾ ਸੀ ਉਹ ਸੁਰਿੰਦਰ ਕੁਮਾਰ ਏਲੀਅਸ ਪਿੰਟਾ, ਉਹ ਵੀ ਆਪਣੀ ਵੇਇੰਗ ਮਸ਼ੀਨ ਦੇ ਨਾਲ ਅਸੀਂ ਉਹਨੂੰ ਅਰੈਸਟ ਕੀਤਾ ਤੇ ਉਹ 1 ਗ੍ਰਾਮ 5000 ਰੁਪਏ ਦੇ ਪਰ ਗ੍ਰਾਮ ਦੇ ਮੁਤਾਬਿਕ ਉਹ ਲੋਕਾਂ ਨੂੰ ਸੇਲ ਕਰਦਾ ਸੀ ਤੇ ਜਿਨ੍ਹਾਂ ਨੂੰ ਉਹ ਅੱਗੇ ਸਪਲਾਈ ਕਰਦਾ ਸੀ ਜਾਂ ਜਿਨ੍ਹਾਂ ਨੂੰ ਵੇਚਦਾ ਸੀ, ਅਸੀਂ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਰਿਮਾਂਡ ਲੈ ਕੇ ਇਹਨਾਂ ਦਾ ਅੱਗੇ ਵੀ ਤਫਤੀਸ਼ ਕਰ ਰਹੇ ਹਾਂ।
Punjab ਦਾ ਜਿਹੜਾ ਬੰਦਾ ਫੜਿਆ ਗਿਆ, ਉਹ ਕਿੱਥੋਂ ਦਾ ਰਹਿਣ ਵਾਲਾ?
Punjab ਦਾ ਜਿਹੜਾ ਫੜਿਆ ਸੁਰਿੰਦਰ ਕੁਮਾਰ, ਇਹ ਮਲੋਟ ਥਾਣੇ ਦਾ ਹੈਗਾ ਤੇ ਮਲੋਟ ਦਾ ਹੀ ਰਹਿਣ ਵਾਲਾ ਹੈ।
ਸਰ, ਇਹਨਾਂ ਤੋਂ ਲੱਗਦੀ ਕੋਈ ਇਸ ਤਰ੍ਹਾਂ ਦੀ ਕੋਈ ਗਿਰੋਹ ਹੋਵੇ ਜਾਂ ਕੋਈ ਲੰਮੀ ਪ੍ਰਾਪਤੀ ਹੋਰ ਹੋ ਸਕਦੀ ਹੋਵੇ, ਕੋਈ ਇਸ ਤਰ੍ਹਾਂ ਦਾ ਲੱਗ ਰਿਹਾ ਜੀ?
ਜਿਹੜਾ ਅਸੀਂ ਯੂਪੀ ਦਾ ਬੰਦਾ ਫੜਿਆ, ਇਹ ਕਾਫੀ ਸਮੇਂ ਤੋਂ ਇੱਥੇ Punjab 'ਚ ਸਪਲਾਈ ਕਰਦਾ ਸੀ ਤੇ ਅਸੀਂ ਇਹਦੇ ਤੋਂ ਪੁੱਛਗਿੱਛ ਕਰਕੇ ਉਮੀਦ ਹੈ ਵੀ ਅੱਗੇ ਵੀ ਹੋਰ ਜਿਨ੍ਹਾਂ ਨੂੰ ਇਹ ਅੱਗੇ ਦੇਣ ਆਉਂਦਾ ਸੀ ਜਾਂ ਜਿਨ੍ਹਾਂ ਤੋਂ ਲੈ ਕੇ ਆਉਂਦਾ ਸੀ, ਅਸੀਂ ਉਹ ਬੰਦਿਆਂ ਨੂੰ ਫੜਨ ਦੀ ਤਫਤੀਸ਼ ਦੌਰਾਨ ਕੋਸ਼ਿਸ਼ ਕਰ ਰਹੇ ਹਾਂ।
ਪਹਿਲਾਂ ਵੀ ਸਾਰਿਆਂ ਦੇ ਪਰਚੇ ਦਰਜ ਹੈ?
ਪਹਿਲਾਂ ਜਿਹੜਾ ਹੈਗਾ ਇਹਦੇ ਸੁਰਿੰਦਰ ਕੁਮਾਰ ਦੇ ਰਿਕਾਰਡ ਦੇਖਿਆ, ਹਾਲੇ ਤੱਕ ਤਾਂ ਕੋਈ ਚੈੱਕ ਕਰਕੇ ਦੱਸਾਂਗੇ, ਹਾਲੇ ਹੁਣ ਅਰੈਸਟ ਹੀ ਕਰਿਆ।
ਕੀ ਲੱਗਦਾ ਹੈ ਵੀ ਕਿੰਨੇ ਕੁ ਪਹਿਲਾਂ ਵੀ ਇਹਨਾਂ ਤੇ ਤੁਸੀਂ ਦੱਸ ਰਹੇ ਹੋ ਵੀ ਇੱਥੇ ਕੋਈ ਹਜੇ ਚੈੱਕ ਕਰਕੇ ਦੱਸਣਾ ਪਏਗਾ, ਕੀ ਲੱਗਦਾ ਨਹੀਂ ਕਿ ਪੁਲਿਸ ਦੀ ਅਣਗਹਿਲੀ ਥੋੜ੍ਹੀ ਜਿਹੀ ਹੈ ਵੀ ਇਹਨਾਂ ਨਸ਼ਾ ਤਸਕਰਾਂ ਨੂੰ ਪਕੜਨ ਦੇ ਵਿੱਚ ਦੇਰੀ ਹੋ ਰਹੀ ਹੈ?
ਅਣਗਹਿਲੀ ਨਹੀਂ ਹੈ ਇਹ, ਕਿਉਂਕਿ ਕੁਆਂਟੀਟੀ ਥੋੜ੍ਹੀ ਹੋਣ ਕਰਕੇ ਹੈ। ਜਦੋਂ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ, ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਵੀ ਅਤੇ ਪਬਲਿਕ ਮੀਟਿੰਗ 'ਚ ਵੀ ਅਸੀਂ ਇਹ ਦੱਸਦੇ ਰਹੇ ਵੀ ਇਨਫੋਰਮੇਸ਼ਨ ਤੁਹਾਡੀ ਅਤੇ ਐਕਸ਼ਨ ਸਾਡਾ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਏਐਸਪੀ ਦੀਪਕ ਪਾਰਕ ਸੀ, ਕਾਫੀ ਪਿਛਲੇ ਦਿਨਾਂ ਤੋਂ ਇਹ ਅਸੀਂ ਇਹਦੇ ਮਗਰ ਲੱਗੇ ਹੋਏ ਸੀ ਤੇ ਜਦੋਂ ਇਹ ਸਪਲਾਇਰ ਇਹਨੂੰ ਦੇਣ ਆਏ, ਅਸੀਂ ਇਮੀਡੀਏਟਲੀ ਇਹਨਾਂ ਨੂੰ ਅਰੈਸਟ ਕਰਿਆ।
ਇੱਕ ਸਰ, ਆਪਾਂ ਦੇ ਰਹੇ ਹਾਂ ਵੀ ਕੋਈ ਗੁਪਤ ਸੂਚਨਾ ਦੇਣ ਵਾਲੇ ਦਾ ਨਾਮ ਵਗੈਰਾ ਗੁਪਤ ਰੱਖਿਆ ਜਾਂਦਾ ਹੈ, ਕੋਈ ਉਸ ਤਰ੍ਹਾਂ ਦੀਆਂ ਸੂਚਨਾਵਾਂ ਵੀ ਆ ਰਹੀਆਂ ਜਿਨ੍ਹਾਂ ਦੇ ਕੋਈ ਨਾਮ ਗੁਪਤ ਰੱਖੇ?
ਜਦੋਂ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਪੁਲਿਸ ਪਕੜਨ ਲੱਗ ਰਹੀ ਹੈ ਤੇ ਲੋਕ ਬੇਨਿਡਰ ਹੋ ਕੇ ਵੀ ਅਤੇ ਸਾਨੂੰ ਗੁਪਤ ਵੀ ਸੂਚਨਾ ਦੇ ਰਹੇ ਆ ਅਤੇ ਜਦੋਂ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ, ਅਸੀਂ ਇਮੀਡੀਏਟਲੀ ਕਾਰਵਾਈ ਕਰਦੇ ਹਾਂ।
ਸੁਰਿੰਦਰ ਕੁਮਾਰ ਦੇ ਕੋਈ ਘਰਦਿਆਂ ਦੇ ਵੀ ਇੱਦਾਂ ਦਾ ਵੀ ਪਰਚੇ ਦਾ ਨਸ਼ੀਲੇ ਕੰਮ?
ਉਹ ਤਫਤੀਸ਼ ਦੌਰਾਨ ਗੱਲ ਆਏਗੀ ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web TV.
Audio Jungle.